ਦਫ਼ਤਰ ਦੀ ਓਪਨਿੰਗ ਕਰਨ ਵਾਸਤੇ ਅਸੀਂ ਜ਼ਿਲ੍ਹੇ ਦੀ ਕਮੇਟੀ ਬੁਲਾਈ ਆ, ਸ਼ਿਵ ਸੈਨਿਕ ਬੁਲਾਏ ਨੇ। ਅੱਜ ਅਸੀਂ ਜਿਹੜਾ ਇਹ ਰੋਪੜ ਦਾ ਮੇਨ ਬਾਜ਼ਾਰ, ਜਿਹੜਾ ਜਦੋਂ ਰੋਪੜ ਦੀ ਐਂਟਰੀ ਹੁੰਦੀ ਹੈ, ਇੱਕ ਕਮੇਟੀ ਦਫ਼ਤਰ ਦੇ ਨਾਲ ਸ਼ਿਵ ਸੈਨਾ ਪੰਜਾਬ ਦਾ ਇੱਕ ਆਫਿਸ ਖੋਲ੍ਹਿਆ। ਇਸ ਦਫ਼ਤਰ ਖੋਲ੍ਹਣ ਦਾ ਮੁੱਖ ਮਕਸਦ ਕੀ ਹੈ ਵੀ ਪੰਜਾਬ ਰੋਪੜ ਜ਼ਿਲ੍ਹੇ ਦੇ ਵਿੱਚ ਹਿੰਦੂਆਂ ਨੂੰ ਜਿਹੜੀਆਂ ਆ ਰਹੀਆਂ ਸਮੱਸਿਆਵਾਂ, ਜਿਵੇਂ ਕਿ ਇੱਥੇ ਦਿਨ ਪ੍ਰਤੀ ਦਿਨ ਕਦੀ ਚੋਰੀਆਂ ਕੀਤੀਆਂ ਜਾ ਰਹੀਆਂ, ਚੈਨ ਸਕੈਨਿੰਗ ਹੋ ਰਹੀ ਹੈ, ਕਦੀ ਲੁੱਟ ਖੋਹ ਹੋ ਰਹੀ ਹੈ, ਗਊ ਮਾਤਾ ਰੋਡ ਤੇ ਫਿਰ ਰਹੀ ਹੈ, ਹਿੰਦੂਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਵੱਲੋਂ ਅੱਜ ਇੱਕ ਦਫ਼ਤਰ ਖੋਲ੍ਹਿਆ ਜੋ ਆਮ ਜਨਤਾ ਲਈ ਓਪਨ ਹੈ। ਕੋਈ ਵੀ ਇੱਥੇ ਦਫ਼ਤਰ ਭੰਡਾਰੀ ਜੀ, ਜਿਹੜੀ ਰੋਪੜ ਜ਼ਿਲ੍ਹੇ ਦੀ ਪੂਰੀ ਕਮੇਟੀ ਹੈ, ਇਹ ਕਮੇਟੀ ਦਾ ਇੱਕ ਮੈਂਬਰ ਜਿਹੜਾ ਅਹੁਦੇਦਾਰ ਆ, ਉਹ ਇੱਥੇ ਡੇਲੀ ਬੈਠੇ ਕਰੇਗਾ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੇਗਾ, ਜਿਨ੍ਹਾਂ ਨੂੰ ਚਾਹੇ ਉਹ ਪ੍ਰਸ਼ਾਸਨਿਕ ਹੋਵੇ, ਚਾਹੇ ਕਮੇਟੀ ਦੀਆਂ ਹੋਵੇ, ਚਾਹੇ ਸਰਕਾਰ ਦੀਆਂ ਹੋਵੇ। ਅਸੀਂ ਲੋਕਾਂ ਦੇ ਲਈ ਫ੍ਰੀ ਸੇਵਾ ਵਾਸਤੇ ਦਫ਼ਤਰ ਖੋਲ੍ਹਿਆ। ਇੱਥੇ ਹਰ ਬੰਦੇ ਦਾ ਸਵਾਗਤ ਕੀਤਾ ਜਾਏਗਾ। ਆਏ ਬੰਦੇ ਨੂੰ ਚਾਹ ਪਾਣੀ ਪਿਲਾ ਕੇ ਉਹਦੀ ਸਮੱਸਿਆ ਪੁੱਛ ਕੇ ਉਹਨੂੰ ਸੋਲੂਸ਼ਨ ਕੀਤਾ ਜਾਏਗਾ। ਜਿਹੜਾ ਇਹਨਾਂ ਦੇ ਪੱਧਰ ਤੇ ਆਏ, ਆਪਣੇ ਪੱਧਰ ਤੇ ਕਰਨਗੇ। ਜੇ ਪ੍ਰਸ਼ਾਸਨਿਕ ਦਾ ਕੰਮ ਆ ਤਾਂ ਪ੍ਰਸ਼ਾਸਨ ਪਾ ਜਾਣਗੇ, ਕਮੇਟੀ ਦਾ ਕੰਮ ਆ ਤਾਂ ਕਮੇਟੀ ਪਾ ਜਾਣਗੇ। ਤੇ ਆਮ ਜਨਤਾ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਜ ਜਿਹੜੀਆਂ ਸਰਕਾਰਾਂ ਜਾਂ ਆਫਿਸ ਬੈਠੇ ਨੇ, ਉਹ ਸਿਰਫ ਨਾਮ ਦੇ ਨੇ, ਲੇਕਿਨ ਲੋਕਾਂ ਦੇ, ਆਮ ਜਨਤਾ ਦੇ ਕੰਮ ਕਰਨ 'ਚ ਬਹੁਤ ਪਿਛੜ ਚੁੱਕੇ ਨੇ। ਅਸੀਂ ਇੱਕ ਕੋਸ਼ਿਸ਼ ਕੀਤੀ ਆ ਵੀ ਆਮ ਜਨਤਾ ਦਾ, ਦੇਖੋ, ਜਿਹੜਾ ਅਪਰੋਚ ਵਾਲਾ, ਪੈਸੇ ਵਾਲਾ, ਉਹਦਾ ਆਪਣਾ ਕੰਮ ਕਰਾ ਲੈਂਦਾ, ਲੇਕਿਨ ਆਮ ਜਨਤਾ, ਗਰੀਬ ਲੋਕਾਂ ਦਾ ਜਿਹੜਾ ਕੰਮ ਨਹੀਂ ਹੁੰਦਾ। ਸਾਡੇ ਨਾਲ ਤਾਂ ਹੀ ਜੁੜਨਗੇ। ਅਸੀਂ ਇੱਕ ਧਰਮ ਦਾ ਝੰਡਾ ਚੁੱਕਿਆ ਹੋਇਆ, ਅਸੀਂ ਸਮਾਜ ਨੂੰ ਆਪਣੇ ਨਾਲ ਤਾਂ ਜੋੜਾਂਗੇ ਜੋ ਉਹਨਾਂ ਦੀਆਂ ਸਮੱਸਿਆਵਾਂ ਆਵਾਂਗੇ। ਸਾਡਾ ਮਕਸਦ ਕੀ ਆ? ਆਮ ਜਨਤਾ ਦੀਆਂ ਸਮੱਸਿਆਵਾਂ ਨੂੰ ਸੋਲਵ ਕਰਾਉਣਾ। ਉਹਦੇ ਲਈ ਸਾਨੂੰ ਧਰਨੇ ਲਾਉਣ, ਪ੍ਰਦਰਸ਼ਨ ਕਰਨੇ ਪੈਣ, ਅਫਸਰਾਂ ਨੂੰ ਘੇਰਨਾ ਪੈਣ, ਅਸੀਂ ਆਮ ਜਨਤਾ ਲਈ ਸਮਰਪਿਤ ਆ, ਧਰਮ ਲਈ ਸਮਰਪਿਤ ਆ। ਜਿੱਥੇ ਮੰਦਰਾਂ ਦੀ ਗੱਲ ਹੈ, ਗਊ ਮਾਤਾ ਦੀ ਗੱਲ ਹੈ, ਪਹਿਲਾਂ ਹੀ ਅਸੀਂ ਸਮਰਪਿਤ ਆ, ਹਰ ਵਕਤ ਉਹਨਾਂ ਲਈ ਤਿਆਰ ਆ ਚੌਵੀ ਘੰਟੇ। ਤੇ ਹੁਣ ਆਮ ਜਨਤਾ ਲਈ ਵੀ ਅਸੀਂ ਇਸ ਦਫ਼ਤਰ ਦੇ ਵਿੱਚ ਅੱਜ ਓਪਨਿੰਗ ਕਰਕੇ ਲੋਕਾਂ ਦੀਆਂ ਸੇਵਾ ਲਈ ਖੋਲ੍ਹ ਦਿੱਤਾ ਹੈ।